ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ ਜਿੰਦਾਬਾਦ। ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ ਜਿੰਦਾਬਾਦ। ਪ੍ਰਕਾਸ਼ ਸੋਨੀ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ ਜਿੰਦਾਬਾਦ। ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ ਜਿੰਦਾਬਾਦ। ਪ੍ਰਕਾਸ਼ ਸੋਨੀ ਜਿੰਦਾਬਾਦ।
ਅੱਜ 51 ਨੰਬਰ ਵਾਰਡ 'ਚ ਅਸੀਂ ਰਣਜੀਤ ਜੀ, ਜਿਹੜੇ ਸਾਡੇ ਬੜੇ ਸਪੋਰਟਰ ਵੀ ਨੇ, ਬੜੀ ਵਰਕਰੀ ਕਰਦੇ ਨੇ, ਬੜੀ ਉੱਥੇ ਸੇਵਾ ਕਰਦੇ ਨੇ ਵਾਰਡ ਦੀ। ਸੋ ਅੱਜ ਇਹਨਾਂ ਨੂੰ ਵਾਰਡ ਦਾ ਇੰਚਾਰਜ ਜਿਹੜਾ ਉਹਦੀ ਚਿੱਠੀ ਅਸੀਂ ਦਿੱਤੀ ਆ। ਸੋ ਮੈਨੂੰ ਪੂਰੀ ਆਸ ਹੈ ਕਿ ਅੱਗੇ ਵੀ ਇਹ ਸੇਵਾ ਕਰ ਰਿਹਾ, ਹੁਣ ਹੋਰ ਜਿਹੜੀ ਆ ਸੇਵਾ ਕਰੂਗਾ। ਪਾਰਟੀ ਜਿਹੜੀ ਆ ਕਾਂਗਰਸ ਪਾਰਟੀ, ਉਹਨੂੰ ਮਜ਼ਬੂਤ ਕਰਨ ਵਾਸਤੇ ਇਹ ਰਾਤ ਦਿਨ ਇੱਕ ਕਰੂਗਾ, ਇਹਦੇ ਤੇ ਮੈਨੂੰ ਪੂਰਾ ਭਰੋਸਾ ਹੈ। ਸੋ ਅੱਜ ਇਹ ਚਿੱਠੀ ਦਿੱਤੀ ਆ। ਭਲਵਾਨ ਜੀ ਸਾਡੇ ਇੱਥੇ ਕੌਂਸਲਰ ਨੇ, ਇਹ ਹੁਣ ਜੋੜੀ ਜਿਹੜੀ ਆ ਤਗੜੀ ਹੋ ਗਈ, ਸਾਥੀ ਇਹਨਾਂ ਦੇ ਸਾਰੇ ਤਗੜੇ ਨੇ। ਸੋ ਵਾਰਡ ਦੀ ਸੇਵਾ ਕਰਨ। ਸੋ ਅਸੀਂ ਫੇਰ 27 ਚ ਇਲੈਕਸ਼ਨ ਲੜਨਾ। ਸੋ ਅੱਗੇ ਵੀ ਇਹਨਾਂ ਨੇ ਬੜਾ ਜ਼ੋਰ ਲਾ ਕੇ ਮੈਨੂੰ ਦੋ ਵਾਰ ਉੱਥੋਂ ਜਿਤਾਇਆ ਵੀ ਆ। ਹੁਣ ਵੀ ਕੌਂਸਲਰ ਜਿਹੜੇ ਨੇ ਸਾਡੇ ਸਾਰੇ ਉੱਥੋਂ ਜਿੱਤੇ ਨੇ, ਗਾਂਹ ਵੀ ਜਿਹੜੀ 27 ਦੀ ਇਲੈਕਸ਼ਨ ਉੱਥੋਂ ਹੀ ਜਿੱਤਣਾ।
ਸੋਨੀ ਸਾਹਿਬ, ਤੁਸੀਂ ਕਾਂਗਰਸ ਸਰਕਾਰ ਸਮੇਂ ਪੰਜਾਬ ਦੇ ਉਪ ਮੁੱਖ ਮੰਤਰੀ ਰਹਿ ਕੇ ਪੰਜਾਬ ਦੀ ਸੇਵਾ ਕੀਤੀ ਹੈ। ਜੇ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਇਸ ਸਮੇਂ ਪੰਜਾਬ ਦੇ ਵਿੱਚ ਤਕਰੀਬਨ ਸੱਤ ਜ਼ਿਲ੍ਹਿਆਂ ਵਿੱਚ ਹੜ੍ਹ ਆਇਆ ਹੋਇਆ, ਲੋਕ ਤਰਾਹ ਤਰਾਹ ਕਰ ਰਹੇ ਨੇ। ਲੋਕਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਦੀ ਪਹਿਲਾਂ ਕੋਈ ਤਿਆਰੀ ਨਹੀਂ ਸੀ ਇਸ ਨੂੰ।
ਵੇਖੋ, ਇਹ ਸਰਕਾਰਾਂ ਦਾ ਫਰਜ਼ ਬਣਦਾ ਹੈ, ਕੋਈ ਵੀ ਸਰਕਾਰ ਹੋਵੇ, ਮੈਂ ਕਿਸੇ ਸਰਕਾਰ ਦਾ ਨਾਂ ਨਹੀਂ ਲੈਣਾ, ਜਿਹੜੀ ਮੌਜੂਦਾ ਸਰਕਾਰ ਹੋਵੇ ਦਾ ਫਰਜ਼ ਬਣਦਾ ਹੈ, ਇਹ 2 ਮਹੀਨੇ ਪਹਿਲੋਂ ਤਿਆਰੀ ਕਰਨੀ ਚਾਹੀਦੀ ਹੈ, ਚਾਹੇ ਉਹ ਦਿਹਾਤੀ ਏਰੀਏ ਨੇ, ਚਾਹੇ ਉਹ ਸ਼ਹਿਰ ਦੇ ਏਰੀਏ ਨੇ। ਸ਼ਹਿਰਾਂ 'ਚ ਕਾਰਪੋਰੇਸ਼ਨਾਂ ਨੇ, ਇਹਨਾਂ ਨੂੰ 2-3 ਮਹੀਨੇ ਪਹਿਲੋਂ ਸੀਵਰੇਜ ਜਿਹੜੇ ਸਾਫ਼ ਕਰਨੇ ਚਾਹੀਦੇ ਨੇ। ਸੋ ਨਾਲ ਹੀ ਜਿਹੜੇ ਰੂਰਲ ਏਰੀਏ ਨੇ, ਸੋ ਹੁਣ ਵੀ ਬਾਰਿਸ਼ਾਂ ਹੋਈਆਂ ਨੇ, ਉੱਤੇ ਪਹਾੜਾਂ ਤੇ ਬਹੁਤ ਬਾਰਿਸ਼ਾਂ ਹੋਈਆਂ ਨੇ, ਪਾਣੀ ਜਿਹੜਾ ਡੈਮ ਤੇ ਆ ਗਿਆ, ਗੇਟ ਖੋਲ੍ਹੇ ਗਏ ਨੇ। ਇਹਨਾਂ ਨੂੰ ਪਹਿਲੋਂ ਪਤਾ ਸੀ, ਲੋਕਾਂ ਨੂੰ ਇਹਨਾਂ ਨੂੰ ਇਤਲਾਹ ਦੇਣੀ ਚਾਹੀਦੀ ਸੀ ਵੀ ਗੇਟ ਖੁੱਲ੍ਹ ਰਹੇ ਨੇ, ਤਿਆਰੀ ਇਹਨਾਂ ਨੂੰ ਕਰਨੀ ਚਾਹੀਦੀ ਸੀ ਸਰਕਾਰ ਨੂੰ। ਸੋ ਤਿਆਰੀ ਹੋਈ ਨਹੀਂ ਪਹਿਲੋਂ। ਹੁਣ ਲੋਕਾਂ ਦੀਆਂ ਫਸਲਾਂ ਡੁੱਬਣ ਡਈਆਂ ਨੇ, ਹੜ੍ਹ ਫਲੱਡ ਆ ਰਹੇ ਨੇ, ਨੀਵੇਂ ਏਰੀਏ ਨੇ ਸਾਡੇ ਜਿਹੜੇ ਸੱਤ ਡਿਸਟ੍ਰਿਕਟ ਨੇ ਘੱਟੋ ਘੱਟ ਬਾਰਡਰ ਦੇ ਨਾਲ ਨਾਲ ਨੀਵੇਂ ਇਲਾਕੇ ਨੇ, ਉੱਥੇ ਪਾਣੀ ਆ ਜਾਂਦਾ, ਦਰਿਆ ਨੇ ਸਾਡੇ। ਸੋ ਸਤਲੁਜ ਦਾ, ਬਿਆਸ ਦਾ, ਇਹ ਸਾਰੇ ਦਰਿਆ ਜਿਹੜੇ ਨੇ, ਇਹਨਾਂ ਦਾ ਪਾਣੀ ਜਿਹੜਾ ਇਹਨਾਂ ਨੀਵੇਂ ਇਲਾਕਿਆਂ 'ਚ, ਬੇਸ਼ੱਕ ਸਾਡਾ ਰਾਵੀ ਦਰਿਆ, ਉਹਦਾ ਪਾਣੀ ਪਹਿਲੋਂ ਗੇਟ ਲਾ ਕੇ ਬੰਦ ਕੀਤਾ ਸੀ, ਪਰ ਜਦੋਂ ਬਰਸਾਤਾਂ ਆਉਂਦੀਆਂ ਨੇ, ਜ਼ਿਆਦਾ ਆਉਂਦੀਆਂ ਪਹਾੜਾਂ 'ਚ, ਉਹ ਸਾਰੇ ਗੇਟ ਜਿਹੜੇ ਨੇ ਖੋਲ੍ਹਣੇ ਪੈਂਦੇ ਨੇ। ਸੋ ਸਰਕਾਰ ਨੂੰ ਸਾਰੇ ਅਰੇਂਜਮੈਂਟ ਜਿਹੜੇ ਨੇ ਪਹਿਲੋਂ ਕਰਨੇ ਚਾਹੀਦੇ।